ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਾਨਕ ਭਵਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਸੋ ਗੁਰਮੁਖ ਪਿਆਰਿਓ, ਅੱਜ ਮੈਂ ਘੁਮਿਆਰ ਦੇ ਕੋਲ ਗਿਆ, ਘੁਮਿਆਰ ਤੋਂ ਇੱਕ ਘੜੇ ਦੀ ਮੰਗ ਕੀਤੀ। ਸੋ ਘੁਮਿਆਰ ਨੇ ਨਾ ਮੈਨੂੰ ਪੱਕਾ ਜਿਹੜਾ ਘੜਾ ਉਹ ਦਿਖਾਇਆ ਵੀ ਲਓ ਜੀ, ਆਹ ਘੜਾ ਲੈ ਲਓ ਤੁਸੀਂ, ਵਧੀਆ ਘੜਾ ਹੈ। ਪਰ ਮੈਂ ਅੱਗੋਂ ਘੁਮਿਆਰ ਨੂੰ ਕਿਹਾ ਵੀ ਨਹੀਂ, ਮੈਨੂੰ ਪੱਕਾ ਘੜਾ ਨਹੀਂ ਚਾਹੀਦਾ, ਮੈਨੂੰ ਕੱਚਾ ਘੜਾ ਚਾਹੀਦਾ, ਕੋਰਾ ਕੱਚਾ ਘੜਾ। ਉਹ ਮੈਨੂੰ ਪੁੱਛਣ ਲੱਗਿਆ ਵੀ ਤੁਸੀਂ ਕੀ ਕਰਨਾ ਜਿਹੜਾ ਕੱਚਾ ਕੋਰਾ ਘੜਾ? ਮੈਂ ਉਹਨੂੰ ਕਿਹਾ ਵੀ ਅਸੀਂ ਇਹਦੇ ਵਿੱਚ ਪਾਣੀ ਭਰ ਕੇ ਰੱਖਣਾ। ਉਹ ਨਾ ਅੱਗੋਂ ਹੱਸਣ ਲੱਗ ਪਿਆ। ਮੈਂ ਕਿਹਾ ਉਹਨੂੰ ਵੀ ਤੁਸੀਂ ਹੱਸਦੇ ਕਿਉਂ ਐ? ਉਹ ਕਹਿੰਦੇ ਵੀ ਇਹ ਕੱਚੇ ਘੜੇ ਦੇ ਵਿੱਚ ਪਾਣੀ ਨਹੀਂ ਪੈਣਾ, ਇਹਨੇ ਕੱਚੇ ਘੜੇ ਦੇ ਵਿੱਚ ਜਦੋਂ ਤੁਸੀਂ ਪਾਣੀ ਪਾਓਗੇ ਨਾ, ਇਹਨੇ ਉਹਨੂੰ ਖਾਰ ਦੇਣਾ, ਇਹਦਾ ਵਜੂਦ ਖਤਮ ਕਰ ਦੇਣਾ। ਹੁਣ ਉਹ ਸਮਝਾਉਣ ਲੱਗਿਆ ਮੈਨੂੰ, ਕਹਿੰਦਾ ਵੀ ਭਾਵੇਂ ਇਹਨੂੰ ਮੈਂ ਬਣਾਇਆ, ਪਾਣੀ ਤੋਂ ਬਣਿਆ, ਮਿੱਟੀ ਤੋਂ ਬਣਿਆ, ਇਹਨੂੰ ਮੈਂ ਬਣਾਇਆ, ਪਰ ਜੇ ਤੁਸੀਂ ਕਹੋ ਇਹਦੇ ਉੱਤੇ ਮੈਂ ਵੀ ਮਾਣ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਪਤਾ ਵੀ ਇਹਦੇ ਵਿੱਚ ਪਾਣੀ ਟਿਕਣਾ ਨਹੀਂ। ਹੁਣ ਭਾਵੇਂ ਤੁਸੀਂ ਇਹਨੂੰ ਲਿਜਾ ਸਕਦੇ ਹੋ, ਕਿਉਂਕਿ ਤੁਸੀਂ ਪੈਸੇ ਦੇਣੇ, ਅਸੀਂ ਵਸਤੂ ਵੇਚਣੀ, ਅਸੀਂ ਪੈਸੇ ਲੈਣੇ ਨੇ। ਤੁਸੀਂ ਪੈਸੇ ਦੇਣੇ ਨੇ, ਵਸਤੂ ਖਰੀਦਣੀ ਹੈ, ਪਰ ਮੈਂ ਤੁਹਾਨੂੰ ਇੱਕ ਸਮਝਾਉਣ ਦਾ ਯਤਨ ਕਰ ਰਿਹਾ ਵੀ ਇਹਨੂੰ ਖਰੀਦ ਕੇ ਨਾਲੇ ਤਾਂ ਤੁਸੀਂ ਆਪਣੇ ਪੈਸੇ ਬਰਬਾਦ ਕਰਨੇ ਨੇ, ਪੈਸੇ ਵੇਸਟ ਕਰਨੇ ਨੇ, ਨਾਲੇ ਤੁਸੀਂ ਆਪਣਾ ਸਮਾਂ ਬਰਬਾਦ ਕਰਨਾ, ਫਿਰ ਜਿਸ ਕਾਰਜ ਵਾਸਤੇ ਤੁਸੀਂ ਲੈ ਕੇ ਜਾਣਾ, ਇਹਨੇ ਤੁਹਾਡਾ ਕੋਈ ਕਾਰਜ ਸਵਾਰਨਾ ਨਹੀਂ। ਹੁਣ ਉਹਨੇ ਮੈਨੂੰ ਇਹ ਚੀਜ਼ ਦਾ ਗਿਆਨ ਦੇਣਾ ਜਿਹੜਾ ਨਾ ਸ਼ੁਰੂ ਕੀਤਾ। ਉਹਨੇ ਮੈਨੂੰ ਸਮਝਾਇਆ ਵੀ ਅੱਗੇ ਤੁਹਾਡੀ ਮਰਜ਼ੀ ਹੈ। ਹੁਣ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਉਹ ਘੁਮਿਆਰ ਮੈਨੂੰ ਸਮਝਾਉਣ ਦਾ ਯਤਨ ਕਰਦਾ ਹੈ, ਹੁਣ ਸਤਿਗੁਰਾਂ ਦੇ ਬਚਨ ਤਾਂ ਆਪਾਂ ਨੇ ਪਹਿਲਾਂ ਹੀ ਜਿਹੜੇ ਉਹ ਸਰਵਣ ਕਰ ਲਏ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ, ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਵੀ ਇਹ ਜਿਹੜਾ ਮਨ ਮੂਰਖ ਹੈ, ਹੁਣ ਗੁਰਬਾਣੀ ਉਹ ਘੁਮਿਆਰ ਮੈਨੂੰ ਸਮਝਾਉਣ ਦਾ ਯਤਨ ਕਰਦਾ ਹੈ। ਗੁਰਬਾਣੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰੇ ਜਗਤ ਸੰਸਾਰ ਨੂੰ ਸਮਝਾਉਣ ਦਾ ਯਤਨ ਕਰ ਰਹੀ ਹੈ। ਹੁਣ ਉਹ ਜੋ ਮੈਨੂੰ ਉਹਨੇ ਸਮਝਾਇਆ ਬਈ ਇਹ ਕੱਚਾ ਘੜਾ ਹੈ, ਇਹਦੇ ਵਿੱਚ ਪਾਣੀ ਜਿਹੜਾ ਟਿਕਣਾ ਨਹੀਂ। ਹੁਣ ਗੁਰਬਾਣੀ ਗੁਰੂ ਵੀ ਤਾਂ ਸਾਨੂੰ ਇਹੀ ਸਮਝਾਉਣ ਦਾ ਯਤਨ ਕਰਦੇ ਨੇ ਮੈਂ ਘੁਮਿਆਰ ਦੀ ਨਹੀਂ ਮੰਨ ਰਿਹਾ ਗੱਲ ਜੋ ਮੈਨੂੰ ਉਹ ਸਮਝਾਉਣੀ ਚਾਹੁੰਦਾ ਹੈ। ਜਗਤ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਜੋ ਸਾਨੂੰ ਸਮਝਾਉਣਾ ਚਾਹੁੰਦੀ, ਅਸੀਂ ਜਗਤ ਲੋਕੀ ਉਹ ਨਹੀਂ ਸਮਝਣਾ ਚਾਹੁੰਦੇ। ਹੁਣ ਮਹਾਰਾਜ ਨੇ ਤਾਂ ਸਾਨੂੰ ਸਮਝਾਇਆ ਨਾ, ਕਹਿੰਦੇ ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੇ ਹਾਰਿਓ ਨੀਤ, ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਹੁਣ ਮੈਨੂੰ ਜਿਹੜਾ ਉਹ ਘੁਮਿਆਰ ਕਹਿਣ ਲੱਗਿਆ ਵੀ ਤੁਸੀਂ ਕਦੇ ਸਿਆਣਿਆਂ ਦੀ ਕਹਾਵਤ ਸੁਣੀ ਹੈ? ਮੈਂ ਕਿਹਾ ਦੱਸੋ ਕਿਹੜੀ ਕਹਾਵਤ? ਕਹਿੰਦੇ ਉਹ ਕਹਿੰਦੇ ਸੀ ਵੀ ਕੱਚੇ ਨੇ ਕਦੇ ਕਿਸੇ ਨੂੰ ਪਾਰ ਨਹੀਂ ਲਾਇਆ। ਉਹ ਤਾਂ ਹੁਣ ਸਾਨੂੰ ਗੁਰਬਾਣੀ ਗੁਰੂ ਵੀ ਸਮਝਾਈ ਰਹੇ। ਉਹ ਕਹਿੰਦੇ ਨੇ ਵੀ ਇੱਥੇ ਆ ਸੰਸਾਰ ਰੂਪੀ ਭਵ ਸਾਗਰ ਦੇ ਵਿੱਚ ਅਸੀਂ ਆਏ ਹੋਏ ਹਾਂ, ਇੱਥੇ ਕੌਣ ਬੰਦਾ ਪਾਰ ਹੋ ਸਕਦਾ? ਮਹਾਰਾਜ ਨੇ ਵਚਨ ਕੀਤੇ ਨੇ ਨਾ, ਮਹਾਰਾਜ ਕਹਿੰਦੇ ਨੇ ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਵੀ ਇੱਥੇ ਉਹ ਬੰਦਾ ਜਿਹੜਾ ਪਰਮਾਤਮਾ ਦੇ ਸ਼ਬਦ ਵਿਚਾਰ ਦੇ ਨਾਲ ਜੁੜਿਆ ਹੋਇਆ, ਉਹ ਬੰਦਾ ਜਿਹੜਾ ਇਹ ਭਵ ਸਾਗਰ ਚੋਂ ਪਾਰ ਹੋ ਸਕਦਾ। ਜਿਵੇਂ ਹੁਣ ਸਤਿਗੁਰਾਂ ਦੇ ਬੜੇ ਪਿਆਰੇ ਵਚਨ ਨੇ। ਹੁਣ ਇਹਦੇ ਵਿੱਚ ਆਪਾਂ ਪਾਣੀ ਭਰ ਕੇ ਦੇਖਦੇ ਹਾਂ। ਹੁਣ ਦੇਖਦੇ ਹਾਂ ਵੀ ਇਹ ਕਿੰਨੀ ਕੁ ਦੇਰ ਆਪਣੇ ਵਿੱਚ ਪਾਣੀ ਨੂੰ ਟਿਕਾ ਕੇ ਰੱਖ ਸਕਦਾ। ਸੋ ਆਪਾਂ ਇਹਦੇ ਵਿੱਚ ਜਿਹੜਾ ਨਾ ਉਹ ਪਾਣੀ ਭਰਦੇ ਹਾਂ ਔਰ ਦੇਖਦੇ ਹਾਂ ਵੀ ਪਾਣੀ ਇਹਦੇ ਵਿੱਚ ਕਿੰਨੀ ਕੁ ਦੇਰ ਟਿਕ ਸਕਦਾ ਔਰ ਇਹ ਪਾਣੀ ਨੂੰ ਕਿੰਨੀ ਕੁ ਦੇਰ ਵਿੱਚ ਰੱਖ ਸਕਦਾ। ਸੋ ਜਿਵੇਂ ਆਪਾਂ ਹੁਣ ਪਾਣੀ ਭਰਿਆ, ਆਪਾਂ ਵਿਚਾਰ ਕਰਦੇ ਹਾਂ ਜੀ ਨਾਲ ਨਾਲ। ਹੁਣ ਸਾਨੂੰ ਮਹਾਰਾਜ ਸਮਝਾਉਂਦੇ ਨੇ, ਜਿਵੇਂ ਮੈਨੂੰ ਸਮਝਾਉਣ ਦਾ ਯਤਨ ਕੀਤਾ ਨਾ ਘੁਮਿਆਰ ਨੇ ਵੀ ਭਾਈ ਇਹ ਕੱਚਾ ਘੜਾ, ਇਹਦੇ ਵਿੱਚ ਪਾਣੀ ਬਹੁਤੀ ਦੇਰ ਟਿਕਣਾ ਨਹੀਂ। ਹੁਣ ਸਾਨੂੰ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਇਆ, ਗੁਰਬਾਣੀ 'ਚ ਮਹਾਰਾਜ ਕੀ ਫਰਮਾਨ ਕਰਦੇ ਨੇ, ਕਹਿੰਦੇ ਨੇ ਕਬੀਰ ਗਾਗਰ ਜਲ ਭਰੀ ਆਜ ਕਾਲ ਜਹੈ ਫੂਟ, ਗੁਰ ਜਿਉ ਨਾ ਚੇਤਿਓ ਆਪਣੋ ਆਦ ਮਾਂਝ ਲੀਜਹਿੰਗੇ ਲੂਟ। ਹੁਣ ਆਹ ਦੇਖਦੇ ਹਾਂ ਵੀ ਇਹ ਕਿੰਨੀ ਕੁ ਦੇਰ ਆਪਣੇ ਆਪ ਨੂੰ ਜਿਹੜਾ ਇਹ ਪਾਣੀ ਦੇ ਵਿੱਚ ਸਥਿਰ ਕਰਕੇ ਰੱਖ ਸਕਦਾ। ਕਿਉਂਕਿ ਆਹ ਤੁਸੀਂ ਦੇਖੋ ਪਾਣੀ ਇਹਦੇ ਵਿੱਚ ਭਰਿਆ ਤੇ ਪਾਣੀ ਭਰਨ ਦੇ ਨਾਲ ਇਹਦੇ ਵਿੱਚੋਂ ਨਾ ਇਹਨੇ ਖਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਭਾਵ ਪਾਣੀ ਨੇ ਹੌਲੀ ਹੌਲੀ ਕਰਕੇ ਇਹਦਾ ਜਿਹੜਾ ਵਜੂਦ ਆ ਉਹ ਖਤਮ ਕਰ ਦੇਣਾ। ਹੁਣ ਸਾਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਨੇ ਕਬੀਰ ਗਾਗਰ ਜਲ ਭਰੀ। ਹੁਣ ਆਪਾਂ ਇਹਦੇ ਵਿੱਚ ਜਲ ਭਰ ਦਿੱਤਾ। ਕਹਿੰਦੇ ਆਜ ਕਾਲ ਜਹੈ ਫੂਟ। ਹੁਣ ਆਪਾਂ ਨੇ ਇਹਦੇ ਵਿੱਚ ਜਲ ਭਰਿਆ, ਮਹਾਰਾਜ ਕਹਿੰਦੇ ਤੁਸੀਂ ਕੀ ਭਰੀ ਫਿਰਦੇ ਹੋ? ਇਹ ਵੀ ਇੱਕ ਗਾਗਰ ਹੈ ਜਿਹਨੂੰ ਸਰੀਰ ਕਹਿੰਦੇ ਨੇ, ਇਹ ਸਰੀਰ ਗਾਗਰ ਹੈ। ਕਹਿੰਦੇ ਤੁਸੀਂ ਇਹਦੇ ਵਿੱਚ ਕੀ ਭਰਿਆ? ਈਰਖਾ, ਨਫ਼ਰਤ, ਦੁਵਿਧਾ, ਕ੍ਰੋਧ, ਹਉਮੈ, ਹੰਕਾਰ, ਨਫ਼ਰਤ, ਇਹੀ ਕੁਛ ਭਰਿਆ ਨਾ। ਹੁਣ ਮਹਾਰਾਜ ਕਹਿੰਦੇ ਨੇ ਵੀ ਇਹਨਾਂ ਨੇ ਵੀ ਤੁਹਾਨੂੰ ਅੰਦਰ ਤੋਂ ਖਤਮ ਕਰ ਦੇਣਾ। ਜਿਵੇਂ ਹੁਣ ਆਹ ਦੇਖੋ, ਇਹਦਾ ਵਜੂਦ ਨਾ ਜਿਹੜਾ ਉਹ ਖਤਮ ਹੋਣ ਲੱਗ ਗਿਆ। ਬਈ ਇਹ ਮੈਨੂੰ ਸਮਝਾਇਆ ਸੀ ਉਹਨੇ ਘੁਮਿਆਰ ਨੇ ਵੀ ਇਹਦੇ ਵਿੱਚ ਵੱਧ ਤੋਂ ਵੱਧ 5-7 ਮਿੰਟ ਜਿਹੜਾ ਪਾਣੀ ਉਹ ਟਿਕ ਸਕਦਾ, ਉਹ ਤੇ ਜ਼ਿਆਦਾ ਨਹੀਂ।
ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਵੀ ਇਹਨੇ ਅੱਜ ਕੱਲ੍ਹ ਫੁੱਟ ਜਾਣਾ, ਕੋਈ ਇਹਦਾ ਜ਼ਿਆਦਾ ਲਵੇਰੀ ਆਸ ਨਹੀਂ ਇਹ ਰੱਖ ਸਕਦਾ। ਹੁਣ ਜੇ ਸਾਨੂੰ ਇੰਨਾ ਕੁ ਪਤਾ, ਮੰਨ ਕੇ ਚੱਲੋ ਹੁਣ ਸਾਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਵਿੱਚ ਕੱਚੇ ਘੜੇ ਦੇ ਵਿੱਚ ਪਾਣੀ ਟਿਕਦਾ ਨਹੀਂ। ਹੁਣ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਆਹ ਸਾਡੇ ਸਰੀਰ ਦਾ ਵੀ ਇਹੀ ਅਵਸਥਾ ਹੈ। ਹੁਣ ਮਹਾਰਾਜ ਕਹਿੰਦੇ, ਹਮ ਆਦਮੀ ਹਾਂ ਇੱਕ ਦਮੇ, ਇੱਕ ਦਮ ਦਾ ਭਰੋਸਾ ਨਹੀਂ, ਦਮ ਆਇਆ ਤਾਂ ਆਦਮੀ, ਨਹੀਂ ਆਇਆ ਤਾਂ ਇਹ ਕੱਚੇ ਘੜੇ ਦੀ ਨਿਆਈਂ ਅਸੀਂ ਜਿਹੜਾ ਸਾਡਾ ਵਜੂਦ ਖਤਮ ਹੋ ਜਾਣਾ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਜਦ ਤੁਹਾਨੂੰ ਪਤਾ ਹੈ ਵੀ ਤੁਹਾਡਾ ਇਹ ਵਜੂਦ ਇੰਨਾ ਕੁ ਹੈ, ਜਿਵੇਂ ਆਹ ਪਾਣੀ ਹੁਣ ਇਹਨੇ ਖਾਰ ਕੇ ਇਹਨੂੰ ਰੱਖ ਦੇਣਾ, ਵੀ ਜਦ ਤੁਹਾਨੂੰ ਪਤਾ ਵੀ ਤੁਹਾਡਾ ਇੰਨਾ ਕੁ ਵਜੂਦ ਹੈ, ਫਿਰ ਭਾਈ ਕਾਹਨੂੰ ਐਵੇਂ ਹਉਮੈ, ਹੰਕਾਰ, ਈਰਖਾ, ਦੁਵਿਧਾ, ਨਫ਼ਰਤ ਦੇ ਵਿੱਚ ਤੁਸੀਂ ਆਪਣੇ ਜੀਵਨ ਨੂੰ ਬਤੀਤ ਕਰ ਰਹੇ ਹੋ। ਹੁਣ ਸਾਨੂੰ ਮਹਾਰਾਜ ਗੁਰਬਾਣੀ 'ਚ ਸਮਝਾਉਂਦੇ ਨੇ, ਕੀ ਸਮਝਾਉਂਦੇ ਨੇ? ਕਹਿੰਦੇ ਨੇ, ਕਾਚੀ ਗਾਗਰਿ ਨੀਰੁ ਪਰਤੁ ਹੈ ਇਆ ਤਨ ਕੀ ਬਡਾਈ। ਕਾਹੇ ਭਾਈਓ ਫਿਰਤੋ ਫੁੱਲਿਆ ਫੁੱਲਿਆ, ਜਬ 10 ਮਾਸ ਉਦਰ ਮੁਖ ਰਹਤਾ ਸੋ ਦਿਨ ਕੈਸੇ ਭੁੱਲਿਆ। ਕਹਿੰਦੇ ਵੀ ਉਹ ਤੂੰ ਹੁਣ ਤੈਨੂੰ ਪਤਾ ਵੀ ਜਿੰਨੀ ਦੇਰ ਤੱਕ ਇਹਦੇ ਅੰਦਰ ਪਾਣੀ ਹੈ, ਇਹਦੀ ਓਨੀ ਕੁ ਦੇਰ ਤੱਕ ਵਡਿਆਈ ਹੈ ਗਾਗਰ ਦੀ। ਜਦੋਂ ਪਾਣੀ ਨੇ ਇਹਨੂੰ ਖਤਮ ਕਰ ਦੇਣਾ, ਇਹਨੇ ਫੁੱਟ ਜਾਣਾ। ਜਦੋਂ ਇਹ ਫੁੱਟ ਗਿਆ, ਅਸੀਂ ਕੀ ਕਰਨਾ? ਇਹਨੂੰ ਚੱਕ ਕੇ ਸੁੱਟ ਦੇਣਾ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਵੀ ਬਸ ਤੇਰਾ ਇੰਨਾ ਕੁ ਹੀ ਹੈ ਸੰਸਾਰ ਦੇ ਉੱਤੇ ਆਇਆ। ਹੁਣ ਮਹਾਰਾਜ ਕਹਿੰਦੇ ਸਾਰੀ ਉਮਰ ਹਉਮੈ, ਹੰਕਾਰ, ਈਰਖਾ, ਨਫ਼ਰਤ, ਦੁਵਿਧਾ ਦੇ ਵਿੱਚ ਫੁੱਲਿਆ ਨਹੀਂ ਸਮਾਉਂਦਾ। ਕਹਿੰਦੇ ਉਹ ਭੁੱਲ ਗਿਆ ਜਦੋਂ 10 ਮਹੀਨੇ ਮਾਤਾ ਦੇ ਉਦਰ ਦੇ ਵਿੱਚ ਪੁੱਠਾ ਟੰਗਿਆ ਹੋਇਆ ਤੇ ਉੱਥੇ ਅਕਾਲ ਪੁਰਖ ਪਰਮਾਤਮਾ ਦੀਆਂ ਮਿੰਨਤਾਂ ਤਰਲੇ ਕਰਦਾ ਸੀ। ਹੁਣ ਸਾਨੂੰ ਸਮਝਾਉਂਦੇ ਨੇ ਮਹਾਰਾਜ, ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਬਚਨ ਕਰਦੇ ਨੇ। ਕਹਿੰਦੇ ਹੁਣ ਜਿਸ ਤਰ੍ਹਾਂ ਇਹ ਘੜੇ ਨੇ ਫੁੱਟ ਜਾਣਾ, ਬਸ ਇਹ ਥੋੜ੍ਹਾ ਜਿਹਾ ਸਮੇਂ ਦਾ ਹੋਰ ਮਹਿਮਾਨ ਆ। ਇਹ ਘੜੇ ਨੇ ਫੁੱਟ ਜਾਣਾ, ਇਹਨੂੰ ਅਸੀਂ ਕੀ ਕਰਨਾ? ਇਹਨੂੰ ਸੁੱਟ ਦੇਣਾ, ਬਸ ਇੰਨਾ ਕੁ ਇਹਦਾ ਵਜੂਦ ਹੈ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਸਾਰੀ ਉਮਰ ਹਉਮੈ, ਹੰਕਾਰ, ਈਰਖਾ, ਨਫ਼ਰਤ ਦੇ ਵਿੱਚ ਤੂੰ ਫੁੱਲਿਆ ਨਹੀਂ ਸਮਾਉਂਦਾ। ਜਦੋਂ ਇਹ ਬਾਡੀ ਦੇ ਵਿੱਚੋਂ ਸਵਾਸ ਚੱਲਿਆ, ਕਿਉਂਕਿ ਸਵਾਸ ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਰਿਹਾ, ਆਪੇ ਕਰਤਾ ਕਰ ਕਰ ਦੇਖੈ ਦੇਂਦਾ ਸਾਸ ਗਿਰਾਹਾ ਹੈ। ਹੁਣ ਉਹ ਸਵਾਸ ਗਰਾਸਾਂ ਨੂੰ ਸਿਮਰਨ, ਮਤਲਬ ਮਹਾਰਾਜ ਸਵਾਸ ਦੇ ਰਹੇ ਨੇ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਦੋਂ ਇਹ ਬਾਡੀ ਦੇ ਵਿੱਚੋਂ ਸਵਾਸ ਚਲੇ ਗਿਆ, ਤੇਰਾ ਕਿੱਡਾ ਕੁ ਵਜੂਦ ਆ? ਕੀ ਸਮਝਾਇਆ ਮਹਾਰਾਜ ਨੇ? ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਜਬ ਜਰੀਐ ਤਬ ਹੋਏ ਭਸਮ, ਤਨ ਰਹੈ ਕਿਰਮ ਦਲ ਖਾਈ।
ਕਹਿੰਦੇ ਵੀ ਜਦੋਂ ਇਹ ਬਾਡੀ 'ਚੋਂ ਸਵਾਸ ਨਿਕਲ ਗਏ, ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਕੀ ਕਰਨਾ? ਚੱਕਣਾ, ਚੱਕ ਕੇ ਸਾਡੇ ਇਹ ਪੰਜ ਭੌਤਿਕ ਸਰੀਰ ਨੂੰ ਅਗਨ ਭੇਂਟ ਕਰ ਦੇਣਾ। ਜਾਂ ਕੀ ਕਰਨਗੇ? ਇਹਨੂੰ ਦਫਨਾ ਦੇਣਗੇ। ਕਹਿੰਦੇ ਜਾਂ ਤਾਂ ਇਹਨੇ ਸੜ ਕੇ ਸਵਾਹ ਹੋ ਜਾਣਾ, ਜਾਂ ਫਿਰ ਇਹਨੂੰ ਕਿਰਮ ਦਲ ਕੀੜਿਆਂ ਨੇ ਖਾ ਜਾਣਾ। ਹੁਣ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਬਸ ਇੰਨਾ ਹੀ ਤੇਰਾ ਜਿਹੜਾ ਉਹ ਵਜੂਦ ਹੈ। ਕੀ ਸਮਝਾਉਣਾ ਕਰਦੇ ਨੇ? ਕਹਿੰਦੇ ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਜਨ ਭਗਤਨ ਕੋ ਕਹਾ ਨਾ ਮਾਨੋ, ਕੀਓ ਆਪਣਾ ਪਾਈ ਹੈ। ਹੁਣ ਗੁਰਬਾਣੀ ਸਾਨੂੰ ਗੁਰੂ ਸਮਝਾਉਂਦੇ ਨੇ, ਜਿਵੇਂ ਹੁਣ ਉਹ ਘੁਮਾਰ ਨੇ, ਬਸ ਇੰਨੀ ਕੁ ਇਹਦੀ ਵਡਿਆਈ ਹੈ ਘੜੇ ਦੀ। ਹੁਣ ਇਹਦਾ ਗੁਰਮੁਖ ਪਿਆਰਿਓ ਵਜੂਦ ਜਿਹੜਾ ਨਾ ਉਹ ਖਤਮ ਹੋ ਗਿਆ, ਹੌਲੀ ਹੌਲੀ ਕਰਕੇ ਇਹਨੇ ਖਰ ਜਾਣਾ। ਜਦੋਂ ਇਹ ਖਰ ਗਿਆ, ਇਹਨੂੰ ਅਸੀਂ ਜਿਹੜਾ ਉਹ ਸੁੱਟ ਦੇਣਾ। ਹੁਣ ਸਾਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਦੋਂ ਬਾਡੀ ਦੇ ਵਿੱਚੋਂ ਸਵਾਸ ਚਲੇ ਗਏ, ਕੀ ਹੋਣਾ? ਇਹਨੂੰ ਪੰਜ ਭੌਤਿਕ ਸਰੀਰ ਨੂੰ ਅਗਨ ਭੇਂਟ ਕਰ ਦੇਣਾ ਜਾਂ ਇਹਨੂੰ ਦਫਨਾ ਦੇਣਾ, ਕੀੜਿਆਂ ਨੇ ਖਾ ਲੈਣਾ। ਹੁਣ ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਨੇ ਵੀ ਇੱਥੇ ਆਏ ਦਾ ਤੇਰਾ ਲਾਭ ਕੀ ਹੋਇਆ? ਉਹ ਮਹਾਰਾਜ ਨੇ ਬਾਣੀ 'ਚ ਬਚਨ ਕੀਤਾ, ਕਹਿੰਦੇ ਜਨ ਭਗਤਨ ਕੋ ਕਹਾ ਨਾ ਮਾਨਿਓ, ਕੀਓ ਆਪਣਾ ਪਾਈ ਹੈ। ਕਹਿੰਦੇ ਫਿਰ ਹੁਣ ਭਗਤ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਗੁਰੂ ਸਾਹਿਬ ਸਮਝਾਉਂਦੇ ਨੇ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਮਝਾਉਂਦੀ ਹੈ ਵੀ ਭਾਈ ਜੇ ਇੱਥੇ ਆਇਆ, ਸਿਰਫ ਤੇਰੀ ਇੰਨੀ ਕੁ ਵਡਿਆਈ ਆ, ਆਹ ਵਿੱਚ ਇਹਦੇ ਘੜੇ ਦੇ ਪਾਣੀ ਪਿਆ, ਹੌਲੀ ਹੌਲੀ ਕਰਕੇ ਇਹਦਾ ਜਿਹੜਾ ਵਜੂਦ ਆ ਉਹ ਖਤਮ ਹੋ ਰਿਹਾ। ਕਹਿੰਦੇ ਨੇ ਵੀ ਇੱਥੇ ਤੇਰਾ ਇੰਨਾ ਕੁ ਵਜੂਦ ਆ, ਇਹ ਤੋਂ ਵੱਧ ਤੇਰੀ ਕੋਈ ਇੱਥੇ ਤਾਕਤ ਨਹੀਂ ਹੈ। ਭਾਵੇਂ ਸੰਸਾਰ ਦੇ ਵਿੱਚ ਤੇਰਾ ਜਿੱਡਾ ਮਰਜ਼ੀ ਨਾਂ ਹੋਵੇ, ਜਿੱਡਾ ਮਰਜ਼ੀ ਤੇਰਾ ਜਸ ਹੋਵੇ, ਜਿੰਨੀ ਦੇਰ ਤੱਕ ਅਕਾਲ ਪੁਰਖ ਪਰਮਾਤਮਾ ਨੂੰ ਦੇਖ ਨਹੀਂ ਲੈਂਦਾ, ਪਾ ਨਹੀਂ ਲੈਂਦਾ ਜਾਂ ਉਹਦੇ ਵਿੱਚ ਸਮਾ ਨਹੀਂ ਲੈਂਦਾ, ਓਨੀ ਦੇਰ ਤੱਕ ਤੇਰਾ ਇੱਥੇ ਆਇਆ ਪ੍ਰਵਾਨ ਨਹੀਂ। ਮਹਾਰਾਜ ਕਹਿੰਦੇ, ਜੋ ਉਪਜਿਓ ਸੋ ਬਿਨਸੈ, ਪਰਿਓ ਆਜ ਕੇ ਕਾਲ। ਵੀ ਇੱਥੇ ਭਾਵੇਂ ਜਿਹੜੀ ਚੀਜ਼ ਮਰਜ਼ੀ ਪ੍ਰਗਟ ਹੋਈ ਹੈ, ਉਹਨੇ ਇੱਕ ਦਿਨ ਅੰਤ ਸਮਾਂ ਉਹਨੇ ਖਤਮ ਹੋ ਜਾਣਾ। ਹੁਣ ਸਾਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਵੀ ਜੇ ਉਹ ਅਕਾਲ ਪੁਰਖ ਪਰਮਾਤਮਾ, ਉਹਦੇ ਬਾਰੇ ਤੂੰ ਸੋਚਿਆ ਹੀ ਨਹੀਂ, ਉਹਦੇ ਬਾਰੇ ਤੂੰ ਜਾਣਿਆ ਨਹੀਂ, ਉਹਦੇ ਬਾਰੇ ਤੂੰ ਸਮਝਿਆ ਨਹੀਂ, ਜਾਂ ਉਹਦੇ ਨਾਲ ਤੈਂ ਮਿਲਾਪ ਨਹੀਂ ਕੀਤਾ, ਜਾਂ ਉਹਦੇ ਮੁਖ ਦੀ ਆਵਾਜ਼ ਜਿਹਨੂੰ ਨਾਮ ਸ਼ਬਦ ਕਹਿੰਦੇ ਨੇ, ਜੇ ਉਹਨੂੰ ਸੁਣਿਆ ਨਹੀਂ, ਕਹਿੰਦੇ ਫਿਰ ਤੇਰਾ ਇਸ ਸੰਸਾਰ ਦੇ ਵਿੱਚ ਆਇਆ ਸਿਰਫ ਆਹ ਇੱਕ ਗਾਗਰ ਦੀ ਨਿਆਈਂ ਆ, ਬਸ ਇਹ ਤੋਂ ਜ਼ਿਆਦਾ ਤੇਰਾ ਵੱਡਾ ਵਜੂਦ ਨਹੀਂ।
ਹੁਣ ਇੱਥੇ ਅਸੀਂ ਕਰਨਾ ਕੀ ਹੈ? ਉਹ ਮਹਾਰਾਜ ਕਹਿੰਦੇ ਨੇ ਫਿਰ ਕੀ ਹੋਣਾ ਹੈ? ਜਦੋਂ ਜੀਵਨ ਖਤਮ ਹੋ ਜਾਣਾ, ਫਿਰ ਪਛਤਾਵੇ ਤੋਂ ਸਿਵਾਏ ਸਾਡੇ ਪੱਲੇ ਕੋਈ ਕੱਖ ਵੀ ਨਹੀਂ ਰਹਿਣਾ। ਹੁਣ ਮਹਾਰਾਜ ਨੇ ਸਾਨੂੰ ਗੁਰਬਾਣੀ 'ਚ ਸਮਝਾਇਆ, ਕਹਿੰਦੇ, ਕਬੀਰ ਲੂਟਨਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਵੀ ਫੇਰ ਪਛਤਾਵੇ ਤੋਂ ਸਿਵਾਏ ਸਾਡੇ ਪੱਲੇ ਕੱਖ ਰਹਿਣਾ ਨਹੀਂ। ਸਾਡਾ ਵਜੂਦ ਕਿੰਨਾ ਕੁ, ਇੱਕ ਘੜੇ ਦੇ ਵਿੱਚ ਪਾਣੀ ਪਾਇਆ, ਹੌਲੀ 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 ਕਰਕੇ ਇਹਦਾ ਜਿਹੜਾ ਵਜੂਦ ਆ ਉਹ ਖਤਮ ਹੋਣ ਲੱਗ ਗਿਆ। ਸੋ ਮਹਾਰਾਜ ਸਾਨੂੰ ਬਾਣੀ 'ਚ ਫਰਮਾਨ ਕਰਦੇ ਨੇ, ਕਹਿੰਦੇ ਨੇ, ਏ ਸਰੀਰਾ ਮੇਰਿਆ, ਇਸ ਜਗ ਮਹਿ ਆਇ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਹੁਣ ਉਹਨਾਂ ਨੇ ਸਾਨੂੰ ਸਮਝਾਇਆ ਕਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਹੁਣ ਜਿਨ੍ਹਾਂ ਨੇ ਸਤਿਗੁਰੂ ਦੇ ਨਾਲ ਚਿੱਤ ਲਾ ਲਿਆ, ਉਹ ਫਿਰ ਗੁਰਮੁਖ ਪਿਆਰਿਓ ਕੱਚੇ ਵੀ ਆ ਭਵ ਸਾਗਰ ਤੋਂ ਪਾਰ ਹੋ ਗਏ। ਜਿਵੇਂ ਹੁਣ ਮਹਾਰਾਜ ਦੇ ਆਪਾਂ ਪਹਿਲਾ ਵਚਨ ਸਰਵਣ ਕੀਤੇ ਨੇ, ਮਹਾਰਾਜ ਨੇ ਵਚਨ ਕੀਤਾ। ਹੁਣ ਮਹਾਰਾਜ ਬਾਣੀ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ, ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਹੁਣ ਗੁਰਬਾਣੀ ਸਾਨੂੰ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਇਹੀ ਸਮਝਾਉਂਦੀ ਹੈ। ਉਹ ਕਹਿੰਦੇ ਨੇ, ਭਾਈ, ਤੁਹਾਨੂੰ ਇਹ ਜਨਮ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ। ਹੁਣ ਸਾਨੂੰ ਸਮਝਾ ਰਹੀ ਗੁਰਬਾਣੀ, ਉਹਨਾਂ ਨੇ ਸਮਝਾ ਦਿੱਤਾ, ਕਹਿੰਦੇ ਨੇ, ਨਾਨਕ ਭਵਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਕਹਿੰਦੇ ਫਿਰ ਇਹ ਭਵ ਸਾਗਰ, ਸੰਸਾਰ ਰੂਪੀ ਭਵ ਸਾਗਰ ਤੋਂ ਉਹੀ ਇਨਸਾਨ, ਉਹੀ ਪ੍ਰਾਣੀ ਪਾਰ ਹੋ ਸਕਦਾ ਹੈ ਜੋ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜਦਾ ਹੈ। ਸੋ ਆਓ ਗੁਰਮੁਖ ਪਿਆਰਿਓ, ਇਹ ਤਾਂ ਸਿਰਫ ਇੱਕ ਗਾਗਰ ਦੇ ਜ਼ਰੀਏ ਆਪਣਾ ਸਮਝਣ ਦਾ ਯਤਨ ਸੀ, ਕਿਉਂਕਿ ਜਿਉਂ-ਜਿਉਂ ਦੇਖਿਆ ਵੀ ਹੁਣ ਇਹਦੇ ਅੰਦਰ ਪਾਣੀ ਜਿਹੜਾ ਉਹ ਸਿਮਦਾ ਜਾ ਰਿਹਾ ਹੈ, ਇਹਦਾ ਜਿਹੜਾ ਨਾ ਵਜੂਦ ਆ ਹੌਲੀ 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 ਕਰਕੇ ਉਹ ਘਟਣਾ ਸ਼ੁਰੂ ਹੋ ਗਿਆ। ਸੋ ਸਾਨੂੰ ਗੁਰਬਾਣੀ ਸਿਰਫ ਅਸੀਂ ਇਹ ਤਾਂ ਇੱਕ ਸਮਝਣ ਦਾ ਜ਼ਰੀਆ ਹੈ, ਇਹਦੇ ਵਿੱਚ ਕੋਈ ਨਹੀਂ ਹੈ ਵੀ ਸਾਡਾ ਸਮਾਂ ਬਰਬਾਦ ਹੋਇਆ ਹੈ ਕਿ ਸਾਡੇ ਪੈਸੇ ਬਰਬਾਦ ਹੋਏ ਨੇ। ਸਾਨੂੰ ਇਹਦੇ ਥਰੂ ਗਿਆਨ ਬਹੁਤ ਵੱਡਾ ਮਿਲ ਗਿਆ, ਕਿਉਂਕਿ ਗੁਰਬਾਣੀ ਸਾਨੂੰ ਮਹਾਰਾਜ ਨੇ ਇਹ ਸਮਝਾਇਆ, ਕਹਿੰਦੇ ਨੇ ਵੀ ਆਹ ਗਾਗਰ ਜਿੰਨੀ ਕੁ ਤੇਰੀ ਨਿਆਈ ਹੈ, ਆਹ ਸਰੀਰ ਤੇਰਾ ਇਹ ਕੱਚੀ ਗਾਗਰ ਵਰਗਾ ਹੀ ਹੈ, ਇਹਦੇ ਵਿੱਚ ਪਾਣੀ ਪਾਇਆ, ਖਤਮ ਹੋ ਗਿਆ। ਤੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਦਵੈਤ, ਨਫ਼ਰਤ, ਹੰਕਾਰ, ਇਹਨਾਂ ਨੇ ਕਹਿੰਦੇ ਤੈਨੂੰ ਹੌਲੀ ਹੌਲੀ ਕਰਕੇ ਖਤਮ ਕਰ ਦੇਣਾ। ਫਿਰ ਅਸੀਂ ਕੀ ਕਰਨਾ ਹੈ? ਅਸੀਂ ਗੁਰਮੁਖ ਪਿਆਰੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਨਾ ਹੈ, ਤਾਂ ਜੋ ਉਹਦੇ ਨਾਮ ਸਿਮਰਨ ਦੇ ਨਾਲ ਜੁੜਿਆਂ ਆਹ ਕੱਚੀ ਦੇਹ ਨਿਮਾਣੀ ਇਸ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਹੋ ਜਾਏ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਫਿਰ ਉਹ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਨਾਲ ਜੁੜੀਏ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।